ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਜਿਹੜਾ 15 ਅਗਸਤ ਵਾਸਤੇ ਸਿਕਿਉਰਿਟੀ ਮੈਜਰਸ ਲੈ ਰਹੇ ਆ, ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ। ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ, ਉਹ ਡਿਸਮੈਂਟਲ ਕੀਤਾ, ਬਸਟ ਕੀਤਾ। 7 ਸੋਫਿਸਟੀਕੇਟਿਡ ਪਿਸਟਲ ਫੜੇ ਗਏ ਇਹਦੇ 'ਚ ਔਰ 4 ਦੋਸ਼ੀ ਇਹਦੇ 'ਚ ਗ੍ਰਿਫਤਾਰ ਹੋਏ ਨੇ। ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ, ਸਾਰੇ ਬੜੇ ਸੋਫਿਸਟੀਕੇਟਿਡ ਵੈਪਨ ਨੇ। ਦੋ ਹੈਗੇ PX5 9 mm ਦੇ, ਦੋ ਗਲੌਕ ਨੇ 9 mm ਔਰ ਤਿੰਨ ਹੈਗੇ .30 ਬੋਰ ਦੇ ਜਿਹੜੇ ਕ੍ਰਾਸ ਦੀ ਬਾਰਡਰ ਆ ਰਹੇ ਨੇ, 30 ਬੋਰ ਦੇ ਪਿਸਟਲ ਔਰ ਇਹਨਾਂ ਨਾਲ ਕੁਝ ਕਾਰਟ੍ਰਿਜਸ ਨੇ। ਬੇਸਿਕਲੀ ਇਹ ਪਾਕਿਸਤਾਨ ਬੇਸਡ ਸਮਗਲਰ ਹੈਗਾ ਇੱਕ ਸ਼ਾਹ ਨਾਂ ਦਾ, ਉਹਦੇ ਥਰੂ ਇਹ ਕੰਸਾਈਨਮੈਂਟ ਭੇਜੀ ਗਈ ਹੈ। ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ, ਦਾਉਕੇ ਪਿੰਡ ਹੈ, ਥਾਣਾ ਘਰਿੰਡਾ, ਅੰਮ੍ਰਿਤਸਰ ਰੂਰਲ ਦੇ ਵਿੱਚ, ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ। ਉੱਥੇ ਡਰੋਨ ਰਾਹੀਂ ਕੰਸਾਈਨਮੈਂਟਸ ਰਿਸੀਵ ਕਰਦਾ। ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ, ਜੋ ਕਿ ਰਾਜਾ ਸੰਸੀ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਇਹ ਦੋਨੋਂ ਕੰਸਾਈਨਮੈਂਟਸ ਉੱਥੋਂ ਚੁੱਕਦੇ ਆ ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ, ਸਮਗਲਰ, ਉਹ ਇਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੁਹਾਨੂੰ ਕੋਈ ਬੰਦਾ ਮਿਲੇਗਾ, ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਆ ਅੱਗੇ।
ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ, ਉਹ ਹੈਗਾ ਪ੍ਰਤਾਪ ਸਿੰਘ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ, ਪੁੱਲ ਗਲੀ ਦਾ, ਇੱਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ, ਤੇ ਉਹਦਾ ਇੱਕ ਹੋਰ ਰਿਲੇਟਿਵ ਹੈ ਸਰਬਜੀਤ ਬੱਬਲ, ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ, ਦੇਵੀ ਵਾਲਾ ਬਾਜ਼ਾਰ। ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜਿਹੇ ਵੀ ਕੰਸਾਈਨਮੈਂਟ ਇਹਨਾਂ ਨੇ ਕੁਝ ਪਿਸਟਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ, ਜਿਹਦੀ ਰਹਿਨੁਮਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ, ਆਪਣੇ ਜਗਵਿੰਦਰ ਜੀ ਸਾਡੇ ADCP investigation, Harminder ACP investigation ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ। ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ, ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸਫਿਸਟੀਕੇਟਡ ਤੇ ਨਵੇਂ ਹਥਿਆਰ ਨੇ ਤੇ ਇਹਦੇ 'ਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਪਹੁੰਚਣੇ ਸੀਗੇ, ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਹਦੇ ਨਾਲ ਨੁਕਸਾਨ ਹੋ ਸਕਦਾ।